Mera SatGuru Nanak channel subscribe ਕਰ ਲਿਓ ਸੰਗਤ ਜੀ ਤੇ ਵੀਡੀਓ ਨੂੰ ਸ਼ੇਅਰ ਕਰਿਓ ਜੀ। ਸੂਰਜ ਵੱਲ ਮੂੰਹ ਕਰਕੇ ਬੈਠਣ ਨਾਲ ਡਿਪਰੈਸ਼ਨ ਹੋਵੇਗਾ ਦੂਰ। ਜੋ ਲੋਕੀ ਸੂਰਜ ਵੱਲ ਪਿੱਠ ਕਰਕੇ ਦੇਖਦੇ ਨੇ, ਉਹਨਾਂ ਦੇ ਭਾਗ ਕਿਉਂ ਸਦਾ ਲਈ ਸੌਂ ਜਾਂਦੇ ਨੇ? ਇਸ ਵਿਸ਼ੇ ਨੂੰ ਥੋੜ੍ਹਾ ਜਿਹਾ ਆਪਾਂ ਵਿਚਾਰਾਂਗੇ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਇੱਥੇ ਇੱਕ ਚੀਜ਼ ਜਿਹੜੀ ਹੈ ਬਹੁਤ ਜ਼ਿਆਦਾ ਸਮਝਣ ਵਾਲੀ ਹੈ। ਹਾਲਾਂਕਿ ਜਿਹੜਾ ਮਨੁੱਖੀ ਸਰੀਰ ਹੈ, ਇਹਨੂੰ ਕਿਤੇ ਨਾ ਕਿਤੇ ਕੁਝ ਤਕਲੀਫ, ਕੁਝ ਦੁੱਖ ਜਿਹੜੇ ਨੇ ਉਹ ਜ਼ਰੂਰ ਆਉਂਦੇ ਨੇ, ਪਰ ਇੱਕ ਚੀਜ਼ ਨੂੰ ਜ਼ਰੂਰ ਸਮਝਿਓ ਸਾਧ ਸੰਗਤ, ਸੂਰਜ ਵੱਲ ਮੂੰਹ ਕਰਕੇ ਬੈਠਣਾ ਕਿਤੇ ਨਾ ਕਿਤੇ ਇਹਨੂੰ ਵਹਿਮ ਭਰਮ ਦੇ ਲਿਆ ਜਾਂਦਾ ਹੈ। ਇਹ ਵਹਿਮ ਵਾਲੀ ਵਸਤੂ ਨਹੀਂ ਹੈ, ਇਹ ਵਹਿਮ ਵਾਲੀ ਚੀਜ਼ ਨਹੀਂ ਹੈ। ਸਾਧ ਸੰਗਤ, ਇਹ ਇੱਕ ਡਾਕਟਰੀ ਤੌਰ 'ਤੇ ਇੱਕ ਬਹੁਤ ਵੱਡੀ ਚੀਜ਼ ਹੈ, ਜਿਹਦੇ ਨਾਲ ਸਾਡਾ ਵਿਟਾਮਿਨ ਡੀ ਜਿਹੜਾ ਹੈ ਉਹ ਪੂਰਾ ਹੋ ਜਾਂਦਾ ਹੈ। ਹਾਲਾਂਕਿ ਧੁੱਪ ਸੇਕਣੀ ਇਸ ਇਨਸਾਨ ਨੂੰ ਬਹੁਤ ਜ਼ਰੂਰੀ ਹੈ, ਸਿਆਲਾਂ ਦੇ ਵਿੱਚ ਖਾਸ ਕਰਕੇ। ਇਹ ਵੀ ਮੰਨਿਆ ਜਾਂਦਾ ਹੈ, ਕਹਿੰਦੇ ਜਦੋਂ ਸਾਡੇ ਸਿਰ ਨੂੰ ਸਿੱਧੀ ਧੁੱਪ ਲੱਗਦੀ ਹੈ, ਕੇਸ ਖੋਲ੍ਹ ਕੇ ਜਦੋਂ ਆਪਾਂ ਧੁੱਪ ਵਿੱਚ ਬੈਠੀਏ ਤਾਂ ਉਹਦੇ ਬਹੁਤ ਜ਼ਿਆਦਾ ਫਾਇਦੇ ਨੇ। ਡਿਪਰੈਸ਼ਨ ਜਿਹੜਾ ਹੈ ਉਹ ਦੂਰ ਹੋ ਜਾਂਦਾ, ਕਿਉਂਕਿ ਦਿਮਾਗ ਨੂੰ ਧੁੱਪ ਲੱਗਣੀ ਬਹੁਤ ਜ਼ਰੂਰੀ ਹੈ। ਤੇਲ ਲਗਾ ਕੇ ਕੇਸਾਂ ਦੇ ਵਿੱਚ ਧੁੱਪੇ ਬੈਠੀਏ ਪੰਦਰਾਂ ਵੀਹ ਮਿੰਟ, ਉਹਦੇ ਨਾਲ ਸਰੀਰ ਦੇ ਅਨੇਕਾਂ ਰੋਗ ਜਿਹੜੇ ਨੇ ਉਹ ਠੀਕ ਹੋ ਜਾਂਦੇ ਨੇ। ਸਾਧ ਸੰਗਤ, ਜੋ ਲੋਕੀ ਕਹਿੰਦੇ ਸੂਰਜ ਵੱਲ ਪਿੱਠ ਕਰਦੇ ਨੇ ਉਹਨਾਂ ਦੇ ਭਾਗ ਸੌਂ ਜਾਂਦੇ ਨੇ, ਇਹ ਤਾਂ ਕੋਈ ਗੱਲ ਨਹੀਂ ਹੋਈ ਸਾਧ ਸੰਗਤ। ਹੁਣ ਮੰਨ ਲਓ ਸੂਰਜ ਤੇ ਛਿਪ ਰਿਹਾ ਹੈ, ਉਹਦੇ ਵੱਲ ਆਪਾਂ ਪਿੱਠ ਕਰਨ ਤੋਂ ਕਤਰਾਈਏ ਜਾਂ ਫਿਰ ਕੁਝ ਵੀ ਹੋ ਜਾਏ। ਹੁਣ ਮੋਟਰ ਸੂ ਮੋਟਰਸਾਈਕਲ, ਗੱਡੀ ਵਿੱਚ ਆਪਾਂ ਜਾਂਦੇ ਹਾਂ, ਸੂਰਜ ਵੱਲ ਸਾਡੀ ਪਿੱਠ ਹੋ ਜਾਂਦੀ ਹੈ, ਫਿਰ ਇਹਦਾ ਮਤਲਬ ਸਾਡੇ ਭਾਗ ਸੌਂ ਗਏ? ਕਿਉਂਕਿ ਕਿਤੇ ਨਾ ਕਿਤੇ ਲੋਕਾਂ ਨੂੰ ਜਿਹੜਾ ਹੈ ਇਸ ਵਿਸ਼ੇ ਦੇ ਨਾਲ ਜੋੜ ਕੇ ਡਰਾਇਆ ਜਾਂਦਾ ਹੈ। ਪਰ ਸਾਧ ਸੰਗਤ, ਇਹ ਡਰਨ ਦਾ ਤੇ ਡਰਾਉਣ ਦਾ ਵਿਸ਼ਾ ਨਹੀਂ। ਮੇਰੀ ਬੇਨਤੀ ਨੂੰ ਸਮਝਿਓ ਕਿ ਸੂਰਜ ਵੱਲ ਮੂੰਹ ਕਰਕੇ ਬੈਠੋ ਚਾਹੇ ਪਿੱਠ ਕਰਕੇ ਬੈਠੋ, ਮਨੁੱਖੀ ਸਰੀਰ ਨੂੰ ਧੁੱਪ ਬਹੁਤ ਜ਼ਰੂਰੀ ਹੈ, ਲੱਗਣੀ ਚਾਹੀਦੀ ਹੈ। ਤੇ ਸਾਧ ਸੰਗਤ, ਇੱਕ ਚੀਜ਼ ਨੂੰ ਸਮਝਣ ਦਾ ਯਤਨ ਕਰਿਓ। ਕੁਝ ਲੋਕ ਸਾਨੂੰ ਇਹ ਚੀਜ਼ਾਂ ਨੂੰ ਵਹਿਮਾਂ ਭਰਮਾਂ ਦੇ ਵਿੱਚ ਪਾ ਕੇ ਜਿਹੜਾ ਹੈ ਉਹ ਡਰਾ ਦਿੰਦੇ ਨੇ ਵੀ ਇਹ ਨਹੀਂ ਕਰਨਾ, ਆਹ ਕਰਨਾ ਹੈ। ਜਿਵੇਂ ਇੱਕ ਬੱਚਾ ਟਿਕ ਕੇ ਨਹੀਂ ਬੈਠਦਾ, ਉਹਦੀ ਮਾਂ ਉਹਨੂੰ ਡਰਾ ਦਿੰਦੀ ਹੈ ਵੀ ਜੇ ਤੈਂ ਇਹ ਨਾ ਕੀਤਾ ਤੇਰੇ ਨਾਲ ਆਹ ਹੋ ਜੂ, ਤੈਨੂੰ ਵਿੱਦਿਆ ਪੜ੍ਹਾਈ ਨਹੀਂ ਆਉਣੀ, ਤੈਨੂੰ ਖਾਣ ਚੀਜ਼ ਨਹੀਂ ਮਿਲਣੀ, ਤੈਨੂੰ ਆਹ ਨਹੀਂ ਮਿਲਣਾ, ਤੈਨੂੰ ਉਹ ਨਹੀਂ ਮਿਲਣਾ। ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਕਰਾ ਦਿੱਤੀਆਂ ਜਾਂਦੀਆਂ ਨੇ। ਪਰ ਇੱਕ ਚੀਜ਼ ਨੂੰ ਜ਼ਰਾ ਸਮਝਿਓ ਸਾਧ ਸੰਗਤ, ਕਿਉਂਕਿ ਕੁਝ ਲੋਕਾਂ ਨੇ ਉਹੀ ਚੀਜ਼ਾਂ ਨੂੰ ਪ੍ਰਚਲਿਤ ਕਰ ਲਿਆ। ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਨੇ, ਹਾਲਾਂਕਿ ਹਰੀ ਪਰਮਾਤਮਾ ਦੇ ਨਾਲ ਮਿਲਣਾ ਉਹਦੇ ਵਿੱਚ ਕਿਸੇ ਪ੍ਰਕਾਰ ਦਾ ਕੋਈ ਬਹਾਨਾ ਨਹੀਂ, ਸਿੱਧਾ ਸਿੱਧਾ ਤੇ ਬਿਲਕੁਲ ਸਪਸ਼ਟ ਜਿਹਾ ਰਸਤਾ ਹੈ। ਜੋ ਪ੍ਰਭ ਕੋ ਮਿਲ ਬੋਚ ਹੈ ਖੋਜ ਸ਼ਬਦ ਮੈਂ ਲਿਖੇ। ਖੈਰ ਉਦਾਹਰਨ ਸਮਝਿਓ, ਹੁਣ ਇਸੇ ਤਰ੍ਹਾਂ ਕੁਝ ਚੀਜ਼ਾਂ ਹਨ ਸਾਡੇ ਭਲੇ ਵਾਸਤੇ, ਪਰ ਸਾਧ ਸੰਗਤ ਉਹਨਾਂ ਨੂੰ ਕਿਸੇ ਨਾ ਕਿਸੇ ਗੇੜ 'ਚ ਲਿਜਾ ਕੇ ਸਾਨੂੰ ਡਰਾ ਕੇ ਜਿਹੜਾ ਕਰਵਾਈਆਂ ਜਾ ਰਹੀਆਂ ਨੇ। ਕੁਝ ਚੀਜ਼ਾਂ ਨਾ ਕਰਨ ਕਰਕੇ ਕੁਝ ਆਲਸੀ ਲੋਕਾਂ ਨੇ ਸਾਨੂੰ ਵੀ ਡਰਾਤਾ ਵੀ ਜੇ ਇਹਨੇ ਕੀਤੀ ਤਾਂ ਮੈਨੂੰ ਵੀ ਕਰਨੀ ਪਊ, ਇਸ ਕਰਕੇ ਵੀ ਇਹ ਵੀ ਨਾ ਕਰੇ, ਤੇ ਕੁਝ ਲੋਕਾਂ ਨੇ ਸਾਡੇ ਮਨਾਂ ਦੇ ਵਿੱਚ ਵਹਿਮ ਬਿਠਾ ਦਿੱਤਾ, ਸੂਰਜ ਵੱਲ ਪਿੱਠ ਨਹੀਂ ਕਰਨੀ ਜੀ, ਤੁਸੀਂ ਐ ਨਹੀਂ ਕਰਨਾ ਜੀ, ਤੁਸੀਂ ਮੂੰਹ ਕਰਕੇ ਬੈਠਣਾ। ਸਾਧ ਸੰਗਤ, ਸੂਰਜ ਕੀ ਹੈ? ਸੂਰਜ ਸਿਰਫ ਇੱਕ ਉਪਕਰਨ ਹੈ, ਪ੍ਰਕਿਰਤੀ ਦਾ ਬਣਾਇਆ ਹੋਇਆ ਇੱਕ ਨੇਮ ਹੈ, ਜਿਸਨੇ ਪੂਰੀ ਦੁਨੀਆ ਨੂੰ ਧੁੱਪ ਦੇਣੀ ਹੈ ਤੇ ਚੰਦ ਨੇ ਆਪਣੀ ਚਾਨਣੀ ਦੇਣੀ ਹੈ ਤੇ ਦਿਨ ਨੇ ਆਪਣਾ ਕੰਮ ਕਰਨਾ ਹੈ, ਰਾਤ ਨੇ ਆਪਣਾ ਕਰਨਾ ਹੈ। ਸਾਧ ਸੰਗਤ, ਇਹਨਾਂ ਦੋਨਾਂ ਦਾ ਆਪਸੀ ਤਾਲਮੇਲ ਜੇ ਆਪਾਂ ਵੇਖੀਏ ਆਪਦਾ ਆਪਦਾ ਹੈ, ਪਰ ਸਾਨੂੰ ਇਹਨਾਂ ਦੇ ਵਿੱਚ ਪਾ ਕੇ ਵਹਿਮਾਂ ਭਰਮਾਂ ਦੇ ਵਿੱਚ ਲੁੱਟ ਲਿਆ ਗਿਆ। ਅਸੀਂ ਇਹਨਾਂ ਚੀਜ਼ਾਂ ਦੇ ਵਿੱਚ ਪੈ ਕੇ ਆਪਣਾ ਹੀ ਨੁਕਸਾਨ ਕਰਵਾ ਬੈਠੇ। ਸਾਧ ਸੰਗਤ, ਬੇਨਤੀ ਕਰਾਂ ਵੀ ਸੂਰਜ ਵੱਲ ਮੂੰਹ ਕਰਕੇ ਬੈਠਣਾ ਤੇ ਸੂਰਜ ਵੱਲ ਜਾਂ ਪਿੱਠ ਹੋ ਜਾਣੀ, ਇਹ ਕੋਈ ਵਹਿਮ ਭਰਮ ਨਹੀਂ ਕਰਨਾ। ਸਾਧ ਸੰਗਤ, ਉਸ ਭਾਗ ਪਰਮਾਤਮਾ ਨੇ ਜਗਾਉਣੇ ਨੇ ਤੇ ਜਿਹਨੇ ਭਾਗ ਜਗਾਉਣੇ ਨੇ ਉਹ ਤੇ ਆਵਾਜ਼ਾਂ ਮਾਰਦਾ, ਆਵੋ ਸਿੱਖ ਸਤਿਗੁਰੂ ਕੇ ਪਿਆਰੇ ਹੋ, ਗਾਵੋ ਸੱਚੀ ਬਾਣੀ। ਤੇ ਅਸੀਂ ਕਿੰਨੀ ਕੁ ਬਾਣੀ ਗਾਈ ਤੇ ਕਿੰਨਾ ਕੁ ਸਤਿਗੁਰੂ ਕੋਲੇ ਗਏ, ਇਸ ਚੀਜ਼ ਨੂੰ ਸਮਝਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਸਮਝੋ ਜ਼ਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।